ਬਾਕੀ ਪਰਮਾਤਮਾ ਦੀ ਪਤਾ ਨਹੀਂ ਤੁਹਾਡੇ ਤੇ ਕਿੰਨੀ ਕੁ ਮਿਹਰ ਆ ਜਿਹੜੀ ਮਾਲਕ ਨੇ ਇੰਨੀ ਤੁਹਾਨੂੰ ਸੋਭਾ ਦਿੱਤੀ ਆ। ਵੀਰੇ ਬਣੇ, ਮੇਰੀ ਪਰਸਨਲੀ ਰਿਕੁਐਸਟ ਆ ਤੈਨੂੰ, ਅੱਗੇ ਤੋਂ ਕਿਸੇ ਵੀ ਇਹੋ ਜਿਹੇ ਵਿਵਾਦ 'ਚ ਫਸਣ ਤੋਂ ਪਹਿਲਾਂ ਤੂੰ 10 ਵਾਰੀ, 20 ਵਾਰੀ, 100 ਵਾਰੀ
ਨਹੀਂ ਬਾਈ, ਮੈਂ ਤੁਹਾਨੂੰ ਦੱਸਦਾ, ਹੁਣ ਤੁਸੀਂ ਮੇਰਾ ਗਾਣਾ ਸੁਣੋ।
ਆਪਾਂ ਵੀ ਨਿੱਕਾ ਜਿਹਾ ਸੌ ਕੋਈ ਕਈ ਵਾਰੀ ਆਪਣੇ ਲਈ ਵੱਡੀ ਗੱਲ ਬਣ ਜਾਂਦੀ।
ਤੁਹਾਨੂੰ ਮੈਂ ਦੱਸਦਾ, ਮੇਰਾ ਗਾਣਾ ਸੁਣਿਓ।
ਹੁੰਦਾ ਨਾ ਬੰਦਾ ਉਸ ਦਾ ਕੋਈ ਹਾਰਿਆ ਹੋਇਆ ਸਰਪੰਚੀ ਵਾਲਾ ਕਹਿੰਦਾ ਵੀ ਚੱਕ ਦੇ ਕੰਮ।
ਮੇਰਾ ਹੁਣ ਗਾਣਾ, ਮੇਰਾ ਗਾਣਾ ਸੁਣੋ ਜੀ। ਮੇਰਾ ਗਾਣਾ ਕੀਤਾ ਹੋਇਆ ਪੰਜਾਬ ਦੇ ਇਤਿਹਾਸ ਤੇ, ਗੁਰੂਆਂ ਦੇ ਜਿੰਨੇ ਸਿੰਘ ਸ਼ਹੀਦ ਹੋਏ ਆ। ਮੈਂ ਗਾਣਾ ਕੀਤਾ, ਮੇਰਾ ਗਾਣਾ ਕੱਲ੍ਹ ਜਾਂ ਪਰਸੋਂ ਨੂੰ ਆਉਣਾ ਜੀ। ਉਹ ਗਾਣਾ ਮੈਂ ਇਸੇ ਚੀਜ਼ ਕਰਕੇ ਰੋਕ ਲਿਆ ਵੀ ਉਹ ਪਹਿਲਾਂ ਸਿੱਖ ਬੁੱਧੀਜੀਵੀਆਂ ਨੂੰ, ਜਿਹੜੇ ਬੰਦੇ ਮਤਲਬ ਆਪਣੇ ਸਿੱਖ ਜਥੇਬੰਦੀਆਂ ਵਾਲੇ ਨੇ, ਮੈਂ ਉਹਨਾਂ ਨੂੰ ਸੁਣਾਉਂਗਾ ਵੀ ਕੱਲ੍ਹ ਨੂੰ ਇਹ ਤਾਂ ਚਲੋ ਹਨਾ ਵੀ ਦੁਬਾਰੇ ਇਹ ਚੀਜ਼ ਕੋਈ ਵਿਵਾਦ ਨਾ ਮੈਂ ਪਰ ਉਹ ਗਾਣਾ ਇਤਿਹਾਸਕ ਹੈ ਜੀ।
ਸੋਹਣੀ ਗੱਲ ਹੈ ਬਾਈ ਜੀ, ਬਹੁਤ ਸੋਹਣੀ।
ਅਸੀਂ ਵੀਡੀਓ ਤੇ ਲਾਈ ਬੈਠੇ ਆ, 7-8 ਲੱਖ, 10 ਲੱਖ ਰੁਪਈਆ, ਮਤਲਬ 15-16 ਲੱਖ ਰੁਪਈਆ ਲੱਗਿਆ ਵਾ ਗਾਣੇ ਤੇ। ਮੈਂ ਉਹ ਗਾਣਾ ਫੇਰ ਵੀ ਰੋਕ ਲਿਆ, ਮੈਂ ਕਿਹਾ ਨਹੀਂ ਯਾਰ, ਕਾਹਨੂੰ ਕੋਈ ਵਿਵਾਦ ਹੋ ਗਿਆ ਮਾੜਾ।
ਚਲੋ, ਇਹ ਤੋਂ ਵੱਡਾ ਵਿਵਾਦ ਨਾ ਹੋ ਜਾਵੇ।
ਬਾਈ ਗੁਲਾਬ, ਇਹ ਵੀ ਆ, ਤੁਹਾਡਾ ਜਿਹੜਾ ਆਪਣਾ ਇੰਸਟਾ ਪੇਜ ਆ, ਉਹਦੇ ਤੇ ਤੁਹਾਡੀਆਂ ਆਪਦੀਆਂ ਰੀਲਾਂ ਵੀ ਪਈਆਂ ਵੀਆਂ ਨੇ ਇਹ।
ਨਹੀਂ, ਉਹ ਤਾਂ ਮੈਂ ਰਿਮੂਵ ਕਰ ਦਿੰਦਾ ਜੀ, ਲਓ ਤੁਸੀਂ ਉਹ।
ਤੇ ਤੁਹਾਡੇ ਜਿਹੜੇ ਪੇਜ ਤੋਂ ਪਈਆਂ ਆਪਦੇ ਤੋਂ।
ਇੱਕ ਬਾਈ ਜੀ, ਤੁਸੀਂ ਲਾਈਵ ਹੋ ਕੇ ਮੇਰਾ ਭਰਾ ਬਣ ਕੇ ਬੇਨਤੀ ਕਰ ਦਿਓ ਵੀ ਭਾਈ ਇਹ ਮੇਰਾ ਕਰਕੇ ਮਸਲਾ ਹੁੰਦਾ, ਮੈਨੂੰ ਚਾਹੁਣ ਵਾਲੇ ਵੀ ਜੇ ਤੁਸੀਂ ਮੈਨੂੰ ਚਾਹੁੰਦੇ ਹੋ, ਇੰਨਾ ਕੁ ਮਾਣ ਸਤਿਕਾਰ ਦਿੱਤਾ, ਤਾਂ ਇਹਨੂੰ ਤੁਸੀਂ ਡਿਲੀਟ ਕਰ ਦਿਓ, ਕਿਤੇ ਵੀ ਡੀਜੇ ਤੇ ਜਾਂ ਕਿਸੇ ਵੀ ਟਰੈਕਟਰ ਟਰਾਲੀ ਤੇ ਨਹੀਂ ਚਲਾਉਣਾ।
ਨਾ ਨਾ, ਉਹ ਮੈਂ ਕੋਈ ਨਹੀਂ, ਮੈਂ ਸਟੋਰੀ ਪਾ ਦਿੰਦਾ।
ਅਸੀਂ ਆਹ ਸਾਡੇ ਕੋਲੇ ਵੀ ਆਣੇ ਚੱਕਰ ਜਿੰਨੇ ਬੰਦੇ ਉੱਤੋਂ ਤੁਹਾਡਾ ਅਸੀਂ ਇੱਕ
ਇੱਕ ਬਾਈ ਜੀ ਬੇਨਤੀ ਹੋਰ ਸੀ ਗੁਲਾਬ ਸਿੱਧੂ ਬਾਈ ਜੀ, ਕਈ ਵਾਰੀ ਐਂ ਹੁੰਦਾ ਵੀ ਪਤਾ ਨਹੀਂ ਸਾਰੇ ਸਰਪੰਚ ਅੱਗੇ ਕੁਛ ਇਦਾਂ ਦਾ ਬੋਲਣਗੇ। ਦੇਖੋ ਯਾਰ, ਅਸੀਂ ਵੀ ਤੁਹਾਡੇ, ਤੁਸੀਂ ਸਾਡੇ ਭਰਾ ਛੋਟੇ ਵੱਡੇ ਆ। ਦੇਖੋ ਅਸੀਂ ਮੇਨ ਮੇਨ 5-10 ਕੁ ਸਰਪੰਚ ਹੀ ਆਏ ਆ ਹਨਾ, ਵੀ ਕੱਲ੍ਹ ਨੂੰ ਅਸੀਂ ਰੱਖਿਆ ਹੋਇਆ ਸੀਗਾ ਪ੍ਰੋਗਰਾਮ ਇੱਥੇ ਡੀ ਸਾਹਿਬ ਨੂੰ, ਕਿਉਂਕਿ ਅਸੀਂ ਬਾਈ ਜਿਹੜਾ ਚਲੋ ਠੀਕ ਆ, ਤੁਸੀਂ ਸੈਟੀਸਫਾਈ ਹੋ ਗਏ।
ਜੀ, ਜੀ, ਜੀ।
ਕੱਲ੍ਹ ਨੂੰ ਵੀ ਜਿੰਨੇ ਵੀ ਸਰਪੰਚ ਆ ਸਾਡੇ, ਦੇਖੋ ਏਦਾਂ ਹੀ ਰਿਸਪੈਕਟੇਬਲ ਆ ਸਾਰੇ ਹਨਾ ਜੀ। ਸਾਨੂੰ ਮੋਹਤਬਰ ਲੋਕਾਂ ਨੇ ਸਾਨੂੰ ਮੋਹਤਬਰ ਬਣਾਇਆ, ਸਾਰੇ ਅਸੀਂ ਰਿਸਪੈਕਟ ਕਰਦੇ ਇੱਕ ਦੂਜੇ ਦੀ। ਕੱਲ੍ਹ ਨੂੰ ਬਾਈ ਤੁਸੀਂ ਟਾਈਮ ਕੱਢੋ ਵਿੱਚ ਦੀ ਹਨਾ, ਇਸੇ ਤਰ੍ਹਾਂ ਹੀ ਆ ਕੇ, ਕਿਉਂਕਿ ਅਸੀਂ ਵੀ ਕਹਾਂਗੇ
ਕੱਲ੍ਹ ਨੂੰ ਨਾ ਜੀ, ਕੱਲ੍ਹ ਦੀ ਤਾਂ ਮੇਰੀ ਮਜਬੂਰੀ ਹੈ, ਤੁਹਾਡੇ ਪੈਰੀਂ ਹੱਥ ਲਾ ਕੇ ਪਤਾ ਕੀ ਹੈ ਜੀ, ਕੱਲ੍ਹ ਨੂੰ ਮੇਰਾ ਨਾ ਜੀ, ਮੈਂ
ਨਹੀਂ, ਨਹੀਂ, ਨਹੀਂ।
ਸ਼ੂਟਿੰਗ ਆ ਜੀ,
ਮੇਰੀ ਫਿਲਮ ਦਾ ਸ਼ੂਟ
ਅਸੀਂ ਬਾਈ ਜੀ ਐਂ ਕਰਦੇ ਆ, ਕੱਲ੍ਹ ਨੂੰ ਅਸੀਂ ਮੰਗ ਪੱਤਰ ਦੇ ਦਿੰਦੇ ਆ ਵੀ ਅਸੀਂ ਭਾਈ ਮੰਗ ਪੱਤਰ ਮੰਗਦੇ ਆ ਵੀ ਆਹ ਚੀਜ਼ ਸਾਡੇ ਬੰਦ ਹੋਣੇ ਚਾਹੀਦੇ ਆ, ਉਹ ਤੁਸੀਂ ਕਰ ਹੀ ਰਹੇ ਹੋ।
ਜੀ। ਹਾਂ, ਉਹ ਅਸੀਂ
ਉਸ ਤੋਂ ਬਾਅਦ ਬਾਈ ਜੀ ਕਾਰਨ ਕੀ ਆ, ਅਸੀਂ ਮਾਫੀ ਮੰਗਾਉਣ ਜਾਂ ਤੁਹਾਡੇ ਮੰਗਣ ਨਾਲ ਕੋਈ ਛੋਟੇ ਵੱਡਾ ਨਹੀਂ ਹੁੰਦਾ, ਨਾ ਕੋਈ ਸਟਾਰ ਲੱਗਣਾ ਜਾਂ ਲਹਿਣੇ ਆ।
ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ, ਮੈਂ ਉਸੇ ਚੀਜ਼ ਕਰਕੇ ਅਸੀਂ ਵੀਡੀਓ ਪਾਈ ਆ ਵੀ ਮੈਂ ਮਾਫੀ ਮੰਗਣ ਨਾਲ ਛੋਟਾ ਨਹੀਂ ਹੋ ਰਿਹਾ।
ਜੀ, ਜੀ।
ਤੇ ਮੈਨੂੰ ਮਾਫ ਕਰਨਾ ਤੁਸੀਂ ਛੋਟੇ ਨਹੀਂ ਹੋ ਰਹੇ। ਉਹ ਚਲੋ ਆਪਣਾ ਭਰਾ, ਆਪਾਂ ਇੱਥੇ ਹੀ ਰਹਿਣਾ।
ਗਲਤੀ ਮੰਨ ਲੈਣੀ ਵੱਡੀ ਹੁੰਦੀ ਹੈ।
ਹਾਂ, ਨਾਲੇ ਬਾਈ ਪਤਾ ਕੀ ਹੈ, ਜ਼ਿੰਦਗੀ ਦਾ ਕੋਈ ਪਤਾ ਨਹੀਂ।
ਵੱਡੀ ਗੱਲ ਆ। ਗਲਤੀ ਮੰਨੀ
ਅਗਲਾ ਬਾਈ ਰੌਲਾ ਪਤਾ
ਰਾਜਵੀਰ ਜਵੰਦਾ ਆਪਣਾ ਭਰਾ।
ਹਾਂ, ਬਿਲਕੁਲ ਬਾਈ।
ਕੋਈ ਪਤਾ ਨਹੀਂ ਬਾਈ।
ਬਾਈ ਜੀ, ਕੱਲ੍ਹ ਅਸੀਂ ਨਾ ਬੋਲਣ ਲੱਗੇ ਸੀ ਜਦੋਂ ਕੱਲ੍ਹ ਅਸੀਂ ਪੱਤਰਕਾਰ ਸਾਹਿਬ ਆਏ ਹੋਏ ਸੀ ਵੀ ਉਹਨਾਂ ਵਾਸਤੇ ਅਸੀਂ ਕਿੰਨਾ ਕੁ ਦਿਲ ਝੰਜੋਲੇ ਗਏ ਆ।
ਜੀ, ਜੀ।
ਤੇ ਬਾਈ ਜੀ, ਅੱਜ ਤੁਸੀਂ ਤਾਂ ਸਾਡੇ ਘਰਾਂ ਦੀ ਸ਼ਾਨ ਬਾਨ ਹੋ।
ਜੀ, ਜੀ।
ਰੱਬ ਨਾ ਕਰੇ 19-21 ਹੋ ਗਈ, ਅਗਲਾ ਕਹਿੰਦਾ ਯਾਰ ਸਰਪੰਚ ਐਂ ਕਰਦੇ ਸੀ।
ਬਾਈ।